ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਸਿੱਖਿਆ ਵਿਭਾਗ ਦੀ ਨੱਕ ਥੱਲੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ, ਜਿਸ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਛੋਟੇ ਛੋਟੇ ਬੱਚੇ ਨੇ ਔਰ ਸਿੱਖਿਆ ਵਿਭਾਗ ਦੀ ਨੱਕ ਦੇ ਤ- ਥੱਲੇ ਇਲੀਗਲ ਤੌਰ ਤੇ ਪਿੰਡ ਹੈ ਨਾਰਲੀ, ਜ਼ਿਲ੍ਹਾ ਤਰਨਤਾਰਨ ਹੈ, ਇੱਥੇ ਸੱਤਰ ਤੋਂ ਪਚੱਤਰ ਬੱਚੇ ਜਿਹੜੇ ਨੇ ਇਸ ਵਕਤ ਪੜ੍ਹਦੇ ਨੇ, ਪਰ ਸਿੱਖਿਆ ਵਿਭਾਗ ਜਿਹੜਾ ਆ ਉਹ ਘੂਕ ਨੀਂਦ ਸੁੱਤਾ ਹੋਇਆ ਹੈ, ਕਿਉਂਕਿ ਬੱਚਿਆਂ ਦੇ ਨਾਲ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਬੱਚਿਆਂ ਦੇ ਭਵਿੱਖ ਦੇ ਨਾਲ ਇੱਥੇ ਕੋਈ ਵੀ ਖਿਲਵਾੜ ਕਰ ਸਕਦਾ ਹੈ। ਇਹ ਪਿੰਡ ਨਾਰਲੀ ਹੈ, ਜਿੱਥੇ ਇਸ ਵਕਤ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਛੋਟੇ ਛੋਟੇ ਬੱਚੇ ਨੇ ਔਰ ਬੱਚਿਆਂ ਦੀਆਂ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਇਸ ਕਰਕੇ ਦਿਖਾ ਰਹੇ ਹਾਂ ਕਿ ਸਿੱਖਿਆ ਵਿਭਾਗ ਦੀ ਕਿੱਡੀ ਵੱਡੀ ਅਣਗਹਿਲੀ ਹੈ ਇਹਦੇ ਵਿੱਚ। ਔਰ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਉਸ ਤੋਂ ਪਹਿਲਾਂ ਇੱਕ ਸਵਾਲ ਜ਼ਰੂਰ ਅਸੀਂ ਇਹਨਾਂ ਦੇ ਅਧਿਆਪਕਾਂ ਦੇ ਨਾਲ, ਜਿਹੜੇ ਇਸ ਵਕਤ ਪੜ੍ਹਾ ਰਹੇ ਨੇ, ਉਹਨਾਂ ਦੇ ਨਾਲ ਵੀ ਕਰਨਾ ਚਾਹਾਂਗੇ, ਕਿਉਂਕਿ ਅ, ਅਧਿਆਪਕਾਂ ਦਾ ਕੰਮ ਹੁੰਦਾ ਹੈ ਬੱਚਿਆਂ ਦਾ ਬੇਸ ਬਣਾਉਣਾ, ਔਰ ਬੇਸ ਜਿਹੜਾ ਹੈ, ਜਦੋਂ ਬੇਸ ਹੀ ਕਮਜ਼ੋਰ ਹੋਏਗਾ ਤਾਂ ਫੇਰ ਜਿਹੜਾ ਆ ਉਹ ਕਿਸ ਤਰੀਕੇ ਦੇ ਨਾਲ ਬੱਚਿਆਂ ਦਾ ਭਵਿੱਖ ਸਹੀ ਹੋ ਸਕੇਗਾ? ਆ ਤੁਸੀਂ ਦੇਖ ਹੀ ਸਕਦੇ ਹੋ, ਸਿੱਖਿਆ ਵਿਭਾਗ ਦੇ ਜਿੰਨੇ ਵੀ ਨਿਯਮ ਕਾਨੂੰਨ ਨੇ ਉਹਨਾਂ ਨੂੰ ਛਿੱਕੇ ਤੇ ਟੰਗ ਕੇ ਇਹ ਬੱਚਿਆਂ ਨੂੰ ਜਿਹੜਾ ਆ ਪੜ੍ਹਾਉਣ ਦਾ ਜਿਹੜਾ ਇੱਥੇ ਅ, ਸਿਲਸਿਲਾ ਚੱਲ ਰਿਹਾ ਹੈ, ਪਰ ਕਿਤੇ ਨਾ ਕਿਤੇ ਇਹ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੈ। ਟੀਚਰ ਸਾਡੇ ਨਾਲ ਮੌਜੂਦ ਹੈ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕੀ ਨਾਮ ਹੈ ਮੈਮ ਤੁਹਾਡਾ? ਕਿੰਨਾ ਪੜ੍ਹੇ ਹੋ?
Plus two.
ਔਰ ਤੁਹਾਨੂੰ ਲੱਗਦਾ ਹੈ ਕਿ ਪਲੱਸ ਟੂ ਤੋਂ ਬਾਅਦ ਬੱਚਿਆਂ ਨੂੰ ਪੜ੍ਹਾ ਸਕਣ ਦੀ ਮਨਜ਼ੂਰੀ ਹੈ ਕਿਤੇ?
ਕੰਪਿਊਟਰ ਕੋਰਸ ਕੀਤਾ ਵਾ।
ਅੱਛਾ।
ਹਾਂਜੀ।
ਇਹ ਬੱਚੇ ਕੰਪਿਊਟਰ ਸਿਖਾਉਂਦੇ ਹੋ ਤੁਸੀਂ?
ਨੋ, ਗ੍ਰੈਜੂਏਸ਼ਨ ਕਰਨੀ ਸੀ ਪਰ ਐਡਮਿਸ਼ਨ ਨਹੀਂ ਹੋਈ।
ਅੱਛਾ।
ਹਾਂਜੀ।
ਅੱਛਾ, ਕਰਨੀ ਹੈ ਜੇ ਗ੍ਰੈਜੂਏਸ਼ਨ ਔਰ ਐਡਮਿਸ਼ਨ ਨਹੀਂ ਹੋ ਪਾਈ ਤੁਹਾਡੀ। ਤੁਸੀਂ ਅਜੇ ਆਪ ਸਟੂਡੈਂਟ ਹੋ ਔਰ ਅਜੇ ਬਹੁਤ ਕੁਝ ਸਿੱਖਣਾ ਤੁਹਾਡੇ ਵਾਸਤੇ ਵੀ ਬੜਾ ਲਾਜ਼ਮੀ ਹੈ, ਪਰ ਉੱਥੇ ਤੁਸੀਂ ਬੱਚਿਆਂ ਦੇ ਨਾਲ ਕਹਿੰਦੇ ਜਦੋਂ ਅਧੂਰੀ ਸਿੱਖਿਆ ਹੁੰਦੀ ਹੈ ਨਾ ਜਿਹੜੀ, ਕਿਤੇ ਨਾ ਕਿਤੇ ਅਹ, ਜੇ ਅਹ, ਉਹ ਉਹ ਨੁਕਸਾਨਦਾਇਕ ਹੁੰਦੀ ਹੈ। ਜੇ ਕੋਈ ਡਰਾਈਵਰ ਹੋਵੇ, ਅੱਧਾ ਡਰਾਈਵਰ ਬਣ ਜੇ, ਉਹ ਕਿਤੇ ਨਾ ਕਿਤੇ ਗੱਡੀ ਮਾਰ ਦਿੰਦਾ। ਇੱਕ ਲੱਗਦਾ ਨਹੀਂ ਹੈ ਕਿ ਤੁਹਾਡੀ ਆਪਣੀ ਗੱਡੀ ਲਈ ਤੇ ਨਹੀਂ ਹੈ, ਤੁਸੀਂ ਬੱਚਿਆਂ ਨੂੰ ਕਿੱਦਾਂ ਸਿਖਾ ਸਕਦੇ ਹੋ?
ਬੱਚਿਆਂ ਨੂੰ ਮੈਂ ਕੋਸ਼ਿਸ਼ ਕਰਨ ਦੀ ਹਾਂ ਵੱਧ ਤੋਂ ਵੱਧ ਸਿਖਾਉਣ ਦੀ।
ਓਕੇ।
ਹਾਂਜੀ।
ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ।
ਮਤਲਬ ਪਾਣੀ ਪਿਆ ਉਹਨਾਂ ਨੂੰ।
ਮੈਮ, ਕੀ ਨਾਮ ਹੈ ਤੁਹਾਡਾ? ਇਹ ਪ੍ਰਿੰਸੀਪਲ ਨੇ ਇਸ ਸਕੂਲ ਦੇ। ਇਹ ਕੀ ਨਾਮ?
ਸਕੂਲ ਨਹੀਂ ਸਾਡਾ ਗਾ, ਟਿਊਸ਼ਨ ਸੈਂਟਰ ਹੈਗਾ।
ਚਲੋ, ਤੁਹਾਡੇ ਮੁਤਾਬਕ ਟਿਊਸ਼ਨ ਸੈਂਟਰ ਹੈ, ਪਰ ਤੁਹਾਡੇ ਸਟਾਫ ਦਾ ਕਹਿਣਾ ਹੈ ਕਿ ਇਹ ਸਕੂਲ ਹੈ।
ਆਹੋ, ਟਿਊਸ਼ਨ ਸੈਂਟਰ ਹੈ। ਨਹੀਂ, ਸਕੂਲ ਟਿਊਸ਼ਨ ਸੈਂਟਰ ਹੀ ਆ।
ਅੱਛਾ ਜੀ, ਓਕੇ,
ਅਸੀਂ ਟਿਊਸ਼ਨ ਸੈਂਟਰ ਕਹਿੰਦੇ, ਤੁਸੀਂ ਜੋ ਮਰਜ਼ੀ ਕਹੀ ਜਾਓ।
ਠੀਕ ਹੈ ਜੀ।
ਇਹ ਗੱਲ।
ਔਰ ਇਹ ਕਿੰਨੇ ਬੱਚੇ ਨੇ ਤੁਹਾਡੇ ਕੋਲ ਇਸ ਵਕਤ?
ਹੁਣੇ ਚਾਲੀ ਪੰਜਾਹ ਬੱਚੇ।
ਇਹਨਾਂ ਬੱਚਿਆਂ ਦੀ ਐਡਮਿਸ਼ਨ ਹੈ ਜਿਹੜੀ ਸਰਕਾਰ ਦੇ ਨਿਯਮਾਂ ਅਨੁਸਾਰ ਚੱਲ ਰਹੀ ਹੈ, ਕਿਉਂਕਿ ਰੈਗੂਲਰ ਟਾਈਮ ਦੇ ਉੱਤੇ ਪੂਰਾ ਫੁੱਲ ਟਾਈਮ ਟਿਊਸ਼ਨ ਹੈ?
ਅਸੀਂ ਟਿਊਸ਼ਨ ਕਰ ਰਹੇ ਹਾਂ ਬਸ। ਹਾਂਜੀ।
ਔਰ ਦੋਸਤੋ, ਤੁਸੀਂ ਦੇਖ ਸਕਦੇ ਹੋ ਫੁੱਲ ਟਾਈਮ ਟਿਊਸ਼ਨ, ਔਰ ਫੁੱਲ ਟਾਈਮ ਟਿਊਸ਼ਨ ਛੇਵੀਂ ਕਲਾਸ ਤੱਕ ਦੇ ਬੱਚੇ ਇਹਨਾਂ ਕੋਲ ਆਉਂਦੇ ਨੇ, ਪੂਰਾ ਦਿਨ ਇਹਨਾਂ ਕੋਲ ਪੜ੍ਹਦੇ ਨੇ। ਜੇਕਰ ਟਿਊਸ਼ਨ ਸੈਂਟਰ ਹੈ ਤਾਂ ਫਿਰ ਉਹਨਾਂ ਬੱਚਿਆਂ ਦਾ ਭਵਿੱਖ ਕੀ ਹੋ ਸਕਦਾ ਹੈ, ਜਿਹੜੇ ਸਿਰਫ ਸਰਕਾਰ ਦੇ ਨਿਯਮਾਂ ਅਨੁਸਾਰ ਉਹਨਾਂ ਦੀ ਜਿਹੜੀ ਆ ਰਜਿਸਟ੍ਰੇਸ਼ਨ ਵੀ ਨਹੀਂ ਹੋਈ, ਔਰ ਜੇਕਰ ਰਜਿਸਟ੍ਰੇਸ਼ਨ ਨਹੀਂ ਹੋਈ ਤਾਂ ਫਿਰ ਉਹ ਬੱਚੇ ਕਿਸ ਤਰੀਕੇ ਦੇ ਨਾਲ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਕਲਾਸ ਪਾਰ ਕਰਨਗੇ? ਤੁਸੀਂ ਆਪ ਹਿਸਾਬ ਲਾ ਸਕਦੇ ਹੋ। ਇਹ ਬਿਲਕੁਲ ਨਿਯਮਾਂ ਨੂੰ ਛਿੱਕੇ ਟੰਗ ਕੇ ਆਪਣੀ ਮਨਮਰਜ਼ੀ ਦੇ ਨਾਲ ਮਨਾਈ ਕੀਤੀ ਜਾ ਰਹੀ ਹੈ। ਸਾਡੇ ਭੈਣ ਨੇ, ਅਸੀਂ ਇਹਨਾਂ ਨਾਲ ਮਨਸ਼ਾ ਗਲਤ ਨਹੀਂ ਕਹਿ ਸਕਦੇ, ਪਰ ਕਿਤੇ ਨਾ ਕਿਤੇ ਇਹ ਆਪਣੇ ਅਧੂਰੇ ਗਿਆਨ ਨੂੰ ਲੈ ਕੇ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰ ਰਹੇ ਨੇ। ਮੰਨਦੇ ਹੋ ਇਸ ਗੱਲ?
ਜੇ ਸਾਡੇ ਪਿੰਡ 'ਚ ਕਹਿਣਗੇ, ਕਹਿ ਜਾਣ ਕਿ ਬੱਚਿਆਂ ਨਾਲ ਅਸੀਂ ਅਸੀਂ ਭਵਿੱਖ ਨਹੀਂ ਕਰ ਰਹੇ, ਤੇ ਫਿਰ ਜੇ ਅਸੀਂ ਬੱਚਿਆਂ ਦਾ ਭਵਿੱਖ ਨਹੀਂ ਕਰ ਰਹੇ, ਅਸੀਂ ਬੱਚਿਆਂ ਦੀ ਗਰੀਬ ਵਰਗ ਦੇ ਬੱਚੇ ਪੜ੍ਹਾ ਕੇ ਉਹਨਾਂ ਨੂੰ ਇੰਗਲਿਸ਼ ਮੀਡੀਅਮ ਨਹੀਂ ਪਾਉਣ ਦੀ ਗੁੰਜਾਇਸ਼ ਹੈਗੀ, ਅਸੀਂ ਉਹਨਾਂ ਨੂੰ ਚੰਗੀ ਸਿੱਖਿਆ ਦੇ ਕੇ ਚੰਗੇ ਸਕੂਲਾਂ 'ਚ ਜਾਣ ਦੀ ਜੋ ਲਾਇਕ ਬਣਾ ਰਹੇ ਹਾਂ।
ਹਾਂਜੀ, ਅੱਜ ਕੱਲ ਸਰਕਾਰ ਨੇ ਜਿਹੜੇ ਸਰਕਾਰੀ ਸਕੂਲ ਨੇ ਉਹ ਵੀ ਬਹੁਤ ਹੀ ਵਧੀਆ ਪੜ੍ਹੇ ਲਿਖੇ ਕੁਆਲੀਫਾਈਡ, ਤੁਹਾਡੇ ਕੋਲ ਤਾਂ ਬਾਰਾਂ ਪੜ੍ਹੇ ਅਧਿਆਪਕ ਨੇ, ਫਿਰ ਬਾਰਾਂ ਪੜ੍ਹਿਆ ਅਧਿਆਪਕ ਤੇ ਆਪ ਸਿੱਖਣ ਯੋਗ ਹੁੰਦਾ ਹੈ, ਜੇ ਉਹਨੂੰ ਕੋਈ ਬਹੁਤ ਕੁਝ ਮਤਲਬ ਸਿੱਖਣ ਦੀ ਜ਼ਰੂਰਤ ਹੁੰਦੀ।
ਜੇ ਗਰੀਬ ਘਰਾਂ ਦੇ ਬੱਚੇ ਆ, ਹਾਂਜੀ, ਜੇ ਸਾਡੇ ਪਿੰਡ ਦੇ ਵਿੱਚ ਲੋਕੀ ਕਹਿ ਦੇਣ ਕਿ ਇਹ ਬੱਚੇ ਬਹੁਤ ਵਧੀਆ ਪੜ੍ਹਦੇ, ਤੇ ਫਿਰ ਤੁਸੀਂ ਕੀ ਕਰੋਗੇ?
ਅਸੀਂ ਤੇ ਕੁਝ ਨਹੀਂ ਕਰਨਾ, ਇਹ ਕਰੇਗਾ ਸਿੱਖਿਆ ਵਿਭਾਗ, ਕਿਉਂਕਿ ਇਹ ਸਿੱਖਿਆ ਵਿਭਾਗ ਦਾ ਕੰਮ ਹੈ ਇਹਨਾਂ ਬੱਚਿਆਂ ਦੇ ਭਵਿੱਖ ਨੂੰ ਵੇਖਣਾ।
ਹਾਂ, ਹਾਂਜੀ, ਚਲੋ ਠੀਕ ਹੈ।
ਔਰ ਇਹ ਕਿੰਨੇ ਚਿਰ ਤੋਂ ਇਹ ਤੁਸੀਂ ਜਿਹੜਾ ਇਹ ਚਲਾ ਰਹੇ ਹੋ ਇਹ ਸਕੂਲ?
ਇਹ ਸਕੂਲ ਤੇ ਵੈਸੇ ਮਤਲਬ ਪਹਿਲਾਂ ਦੇ ਸਕੂਲ ਸੀ, ਵੀਹ ਸਾਲ ਚੱਲਦਾ, ਹਰਜਿੰਦਰਪਾਲ ਸਿੰਘ ਮਾਸਟਰ ਸੀ, ਉਹਦੇ ਰਾਹੀਂ ਚੱਲ ਰਿਹਾ ਸੀ। ਉਦੋਂ ਵੀ ਮਤਲਬ ਕਿ ਕੋਈ ਕਾਗਜ਼ ਨਹੀਂ ਹੈਗਾ। ਅਸੀਂ ਸਗੋਂ ਕਿਹਾ ਸੀ ਤੇ ਉਹ ਆਂਦੇ ਸੀ ਮੁੜ ਕੇ, ਅਸੀਂ ਕਿਹਾ ਉਹ ਸਾਡੇ ਤੋਂ ਰੋਹ ਪਾਉਂਦੇ ਸੀ ਕਿ ਕਾਗਜ਼ ਦਿਖਾਓ, ਉਹ ਕਾਗਜ਼ ਨਿਕਲਿਆ ਨੀ ਕੋਈ, ਫਿਰ ਉਹ ਹਟ ਪਿੱਛੇ ਹਟ ਗਏ। ਤੇ ਫਿਰ ਅਸੀਂ ਬੱਚੇ ਸਾਡੇ ਕੋਲ ਜਿਵੇਂ ਆ ਰਹੇ ਸੀ, ਫਿਰ ਅਸੀਂ ਪੰਦਰਾਂ ਮਤਲਬ ਕਿ ਅਸੀਂ ਦੋ ਇੱਕ ਸਾਲ ਡੇਢ ਸਾਲ ਤੋਂ ਟਿਊਸ਼ਨ ਕਰ ਰਹੇ ਹਾਂ ਬੱਚਿਆਂ ਦੀ।
ਕਿੰਨਾ ਕਿੰਨਾ ਚਿਰ ਹੋ ਗਿਆ ਇਸ ਸਕੂਲ ਨੂੰ
ਇਹਨੂੰ ਤੇ ਚੌਦਾਂ ਪੰਦਰਾਂ ਸਾਲ ਹੋ ਗਏ ਸਕੂਲ ਨੂੰ, ਸਾਡੇ ਕੋਲ ਤਾਂ ਸਾਲ ਡੇਢ ਸਾਲ ਹੀ ਹੋਇਆ ਵਾ।
ਹੁਣ ਤੁਹਾਡੇ ਕੋਲ? ਤੁਹਾਡੇ ਕੋਲ ਔਰ ਸਾਲ ਡੇਢ ਸਾਲ ਹੋ ਗਿਆ ਇਹ ਇਹ ਬੱਚੇ ਤੁਹਾਡੇ ਕੋਲ ਪੜ੍ਹ ਰਹੇ ਨੇ।
ਹਾਂਜੀ
ਕਿ ਇਹਨਾਂ ਬੱਚਿਆਂ ਦੀ ਸਰਕਾਰੀ ਸਕੂਲ ਦੇ ਵਿੱਚ ਐਡਮਿਸ਼ਨ ਵੀ ਪ੍ਰੋਪਰ ਕਰਾਈ ਹੈ? ਈ ਈ ਈ ਸਾਕਸ਼ਾ ਹੁੰਦਾ ਕੋਈ ਮਤਲਬ ਕਿ ਉੱਤੇ?
ਹਾਂਜੀ, ਇਹਨਾਂ ਦੀ ਐਡਮਿਸ਼ਨ ਹੈ, ਕਿਸੇ ਨੇ ਪ੍ਰਾਈਵੇਟ ਪਾਏ, ਕਿਸੇ ਨੇ ਕਲਗੀਧਰ ਪਾਏ, ਕਿਸੇ ਨੇ ਹਰਕ੍ਰਿਸ਼ਨ ਪਾਏ, ਕਿਸੇ ਨੇ ਸਰਕਾਰੀ ਦਾਖਲ ਕਰਾਏ ਆ।
ਅੱਛਾ ਅੱਛਾ, ਪੇਪਰ ਉੱਥੇ ਦੇਣਗੇ ਤੇ ਤੁਸੀਂ ਇੱਥੇ ਜਿਹੜਾ ਆ ਟਿਊਸ਼ਨ ਕਰ ਰਹੇ ਹੋ।
ਪੇਪਰ ਉੱਥੇ ਦੇਣਗੇ। ਹਾਂਜੀ, ਟਿਊਸ਼ਨ ਕਰ ਰਹੇ ਹਾਂ। ਹਾਂਜੀ,
ਔਰ ਦੋਸਤੋ, ਤੁਸੀਂ ਦੇਖ ਸਕਦੇ ਹੋ ਸਿੱਖਿਆ ਵਿਭਾਗ ਦੇ ਨਿਯਮਾਂ ਨੂੰ ਛਿੱਕੇ ਤੇ ਟੰਗ ਕੇ ਕਿਸ ਤਰੀਕੇ ਦੇ ਨਾਲ ਇਹਨਾਂ ਅਧਿਕਾਰੀਆਂ ਦੀ ਨੱਕ ਹੇਠ ਇਹਨਾਂ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੋ ਰਿਹਾ ਹੈ। ਅਸੀਂ ਸਿੱਖਿਆ ਵਿਭਾਗ ਦੇ ਨਾਲ ਵੀ ਗੱਲਬਾਤ ਕਰਾਂਗੇ। ਉਸ ਤੋਂ ਪਹਿਲਾਂ ਇੱਕ ਤਸਵੀਰ ਹੋਰ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਿਉਂਕਿ ਸਕੂਲ ਦੇ ਵਿੱਚ ਜਿਹੜਾ ਆ ਛੇਵੀਂ ਕਲਾਸ ਤੱਕ ਬੱਚੇ ਨੇ, ਇਹ ਵੀ ਬੱਚੇ ਨੇ, ਔਰ ਉੱਪਰ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਆ, ਕਿਉਂਕਿ ਇੱਕ ਜਦੋਂ ਅਸੀਂ ਇਸ ਸਕੂਲ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਇਹ ਇਹਨਾਂ ਭੈਣ ਜੀ ਹੁਣਾਂ ਵੱਲੋਂ ਉਹਨਾਂ ਬੱਚਿਆਂ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜਲਦੀ ਜਲਦੀ ਜਿਹੜਾ ਉਹਨਾਂ
ਭਜਾਇਆ ਕੋਈ ਬੱਚਾ ਦੱਸੋ
ਔਰ ਸਾਨੂੰ ਦੇਖ ਕੇ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਬੱਚੇ ਪੌੜੀਆਂ ਚੜ੍ਹ ਕੇ ਜਿਹੜਾ ਉਹ ਭੱਜਣ ਦੀ ਕੋਸ਼ਿਸ਼ ਕੀਤੀ ਗਈ ਆ, ਔਰ ਅਸੀਂ ਉਹਨਾਂ ਤਸਵੀਰਾਂ ਨੂੰ ਵੀ ਕੈਦ ਕੀਤਾ ਹੈ।
ਤੁਸੀਂ ਦੱਸ ਦਿਓ।
ਉਸ ਤੋਂ ਬਾਅਦ ਚ ਅਸੀਂ ਅਗਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਕਿਉਂਕਿ ਇਹ ਇਹ ਜਿਹੜਾ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਹੋ ਰਿਹਾ ਹੈ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾਈਏ, ਕਿਉਂਕਿ ਸਰਕਾਰ ਅੱਜ ਅੱਜ ਕੱਲ ਜਿਹੜਾ ਕਿਉਂਕਿ ਸਰਕਾਰ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਸਿੱਖਿਆ ਦਾ ਮਿਆਰ ਉੱਚਾ ਚੁੱਕ ਰਹੇ ਹਾਂ, ਪਰ ਕਿਤੇ ਨਾ ਕਿਤੇ ਇਹ ਅਜਿਹੇ ਜਿਹੜੇ ਸਕੂਲ ਨੇ, ਬੇਨਿਯਮੀਆਂ ਦੇ ਤਹਿਤ ਇਹ ਸਕੂਲ ਚੱਲਦੇ ਨੇ। ਔਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਠੰਡ ਦਾ ਮੌਸਮ ਹੈ ਔਰ ਬੱਚੇ ਜਿਹੜੇ ਨੇ ਇਹ ਬੈਂਚਾਂ ਦੇ ਉੱਪਰ, ਲੱਕੜ ਦੇ ਬੈਂਚਾਂ ਦੇ ਉੱਪਰ ਬੈਠੇ ਹੋਏ ਨੇ। ਔਰ ਇਸ ਵਕਤ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਸਕੂਲ ਜਿਹੜਾ ਇਲੀਗਲ ਤੌਰ ਤੇ ਚੱਲ ਰਿਹਾ ਹੈ। ਕੋਈ ਰਜਿਸਟ੍ਰੇਸ਼ਨ ਨਹੀਂ, ਕੋਈ ਅਧਿਕਾਰੀ ਪੁੱਛਣ ਵਾਲਾ ਨਹੀਂ। ਔਰ ਇਹ ਜਿਹੜੀਆਂ ਬੇਨਿਯਮੀਆਂ ਨੇ ਇਹ ਇਸ ਤਰੀਕੇ ਦੀਆਂ ਨੇ ਕਿ ਇੱਥੇ ਹਰ ਇੱਕ ਬੱਚਿਆਂ ਦੇ ਨਾਲ, ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕਰ ਸਕਦਾ ਹੈ। ਇਹ ਤੁਸੀਂ ਦੇਖ ਹੀ ਸਕਦੇ ਹੋ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਅਸੀਂ ਇਸ ਸੰਬੰਧੀ ਸਿੱਖਿਆ ਵਿਭਾਗ ਦੇ ਡੀਓ ਸਾਹਿਬ ਦੇ ਪਾਸ ਵੀ ਬਾਹਰ ਵਾਸਤੇ
ਆਵੇ ਆਵੇ ਹੈਗਾ, ਬੰਦ ਕੀਤਾ ਹੋਇਆ। ਬੱਚੇ ਮਤਲਬ ਕਿ ਇਹਨਾਂ ਜ਼ਿਆਦਾ ਨੁਕਸਾਨ ਕਰਦੇ, ਫਿਰ ਅਸੀਂ ਬਾਹਰ ਵੀ ਵਾਸ਼ਰੂਮ ਦਿੱਤਾ, ਬਾਹਰ ਵੀ ਬਾ- ਮਤਲਬ ਖੋਲ ਦੇ ਬਾਹਰ, ਅੰਦਰ ਵਾਲਾ ਵਾਸ਼ਰੂਮ ਖੋਲ ਕੇ ਦਿਖਾ ਦੇ। ਉਹ
ਔਰ ਦੋਸਤੋ, ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕੀਤੀਆਂ ਨੇ। ਕਿਤੇ ਨਾ ਕਿਤੇ ਸਿੱਖਿਆ ਵਿਭਾਗ ਔਰ ਕਿਤੇ ਨਾ ਕਿਤੇ ਸਰਕਾਰ ਦੀਆਂ ਬੇਨਿਯਮੀਆਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਅਧਿਕਾਰੀ ਘੁੱਕ ਸੁੱਤੇ ਪਏ ਨੇ, ਕੀ ਕਾਰਨ ਹੈ ਇਹ ਤੇ ਸੋਚਣ ਵਾਲੀ ਗੱਲ ਹੈ। ਪਰ ਜੇਕਰ ਅਸੀਂ ਨਿਯਮਾਂ ਅਨੁਸਾਰ ਗੱਲ ਕਰੀਏ ਤਾਂ ਇਹ ਜਿਹੜੀ ਬਿਲਡਿੰਗ ਹੈ, ਬਿਲਡਿੰਗ ਦਾ ਜਿਹੜਾ ਸੇਫਟੀ ਸਰਟੀਫਿਕੇਟ ਹੈ ਸ਼ਾਇਦ ਉਹ ਵੀ ਤੁਹਾਡੇ ਪਾਸ ਨਹੀਂ ਹੋਏਗਾ। ਸੇਫਟੀ ਸਰਟੀਫਿਕੇਟ ਹੈ ਬਿਲਡਿੰਗ?
ਸ਼ੁਰੂ ਤੋਂ ਨਹੀਂ ਹੈਗਾ, ਸ਼ੁਰੂ ਤੋਂ ਹੀ। ਜਦੋਂ ਪਹਿਲਾਂ ਮਾਸਟਰ ਕਰਦੇ ਕਰਦੇ ਉਦੋਂ ਵੀ ਨਹੀਂ ਹੈਗਾ।
ਇਹ ਕਿੰਨਾ ਚਿਰ ਤੱਕ ਪਹਿਲਾਂ ਬਣੀ ਹੈ ਬਿਲਡਿੰਗ ਜੀ?
ਕਾਫੀ ਪੁਰਾਣੀ ਬਿਲਡਿੰਗ ਹੈ।
ਹਾਂ, ਔਰ ਫਾਇਰ ਬ੍ਰਿਗੇਡ ਦਾ ਕੋਈ ਸਰਟੀਫਿਕੇਟ ਹੋਵੇ?
ਨਹੀਂ, ਕੋਈ ਨਹੀਂ ਹੈਗਾ। ਸੈਂਟਰ ਹੀ ਹੈ ਤੇ ਟਿਊਸ਼ਨ ਸੈਂਟਰ, ਟਿਊਸ਼ਨ ਸੈਂਟਰ ਜਿਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ।
ਔਰ ਇਹ ਭੈਣ ਜੀ ਟਿਊਸ਼ਨ ਸੈਂਟਰ ਕੈ ਅਸੀਂ ਇਹਨਾਂ ਭੈਣ ਜੀ ਕੋਲੋਂ ਸਾਰੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਔਰ ਸਾਰੀ ਜਾਣਕਾਰੀ ਤੁਹਾਡੇ ਨਾਲ ਵੀ ਸਾਂਝੀ।
ਸਾਰੀ ਜਾਣਕਾਰੀ ਕਲੀਅਰ ਦੱਸ ਵੀ ਦਿੱਤੀ ਹੋਈ ਹੈ ਤੁਹਾਨੂੰ ਸਾਰੀ, ਕਲੀਅਰ ਹੀ ਦੱਸੀ ਹੋਈ ਹੈ ਤੁਹਾਨੂੰ ਸਾਰੀ, ਕੋਈ ਲੁਕਾ ਨਹੀਂ ਰੱਖਿਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਇਹਨਾਂ ਇਹਨਾਂ ਵੱਲੋਂ ਸਾਰਾ ਸੱਚ ਹੀ ਦੱਸਿਆ ਗਿਆ ਏ ਕਿ ਇਹ ਜਿਹੜਾ ਸਕੂਲ ਹੈ ਪਿਛਲੇ ਇੱਕ ਡੇਢ ਸਾਲ ਤੋਂ ਇਹ ਚਲਾ ਰਹੇ ਨੇ। ਪਰ ਤੁਸੀਂ ਵੀ ਸਕੂਲ ਹੀ ਕਿਹਾ ਹੈ ਜੀ, ਰਿਕਾਰਡਿੰਗ ਨਹੀਂ ਤੁਹਾਡੀ ਰਿਕਾਰਡਿੰਗ ਹੈ ਭੈਣ ਜੀ।
ਟਿਊਸ਼ਨ ਸੈਂਟਰ ਕਹੋ। ਹਾਂ, ਟਿਊਸ਼ਨ ਸੈਂਟਰ ਕਿਹਾ ਸੀ, ਸ਼ੁਰੂ ਤੋਂ ਹੀ ਟਿਊਸ਼ਨ ਸੈਂਟਰ ਕਹਿ ਰਹੇ ਹਾਂ। ਪਹਿਲਾਂ ਮੈਂ ਕਿਹਾ ਸਕੂਲ ਚੱਲਦਾ ਸੀ, ਹੁਣ ਟਿਊਸ਼ਨ ਸੈਂਟਰ ਹੈ। ਸਾਲ ਦੋ ਸਾਲ ਹੋ ਗਏ ਸਕੂਲ ਬੰਦ ਹੋ ਗਏ, ਟਿਊਸ਼ਨ ਸੈਂਟਰ ਕਰ ਰਹੇ ਹਾਂ।
ਬਾਅਦ ਵਿੱਚ ਤੁਸੀਂ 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 ਕਿਹਾ ਹੈ ਕਿ ਇਸ ਸਕੂਲ ਨੂੰ ਅਸੀਂ ਚਲਾਣਾ।
ਪਹਿਲਾਂ ਸਕੂਲ ਚੱਲਦਾ ਸੀ। ਮੈਂ ਪਹਿਲਾਂ ਕਿਹਾ ਕਿ ਸਕੂਲ ਚੱਲਦਾ, ਹੁਣ ਟਿਊਸ਼ਨ ਸੈਂਟਰ ਆ।
ਚਲੋ ਖੈਰ, ਅਸੀਂ ਇਸ ਗੱਲ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਇਸ ਸਿੱਖਿਆ ਵਿਭਾਗ ਨੂੰ ਪਤਾ ਕਰਨਾ ਬਣਦਾ ਹੈ ਸਿੱਖਿਆ ਵਿਭਾਗ ਦਾ ਕਿ ਇਹ ਸਕੂਲ ਹੈ ਜਾਂ ਟਿਊਸ਼ਨ ਸੈਂਟਰ ਹੈ, ਕੀ ਇਸ ਟਿਊਸ਼ਨ ਸੈਂਟਰ ਦੇ ਵਿੱਚ ਇਹ ਬੇਨਿਯਮੀਆਂ ਹੋ ਸਕਦੀਆਂ ਨੇ। ਪਰ ਕਿਤੇ ਨਾ ਕਿਤੇ ਇਹ ਜਿਹੜਾ ਆ ਚਿੰਤਾ ਦਾ ਵਿਸ਼ਾ ਹੈ, ਕਿਉਂਕਿ ਕਈ ਬੱਚਿਆਂ ਦੇ ਭਵਿੱਖ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਅਸੀਂ ਇਸ ਸੰਬੰਧੀ ਸਿੱਖਿਆ ਵਿਭਾਗ ਦੇ ਡੀਓ ਸਾਹਿਬ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਆਖਰ ਅਜਿਹੀਆਂ ਬੇਨਿਯਮੀਆਂ ਕਿਉਂ ਸਾਹਮਣੇ ਆਉਂਦੀਆਂ ਨੇ, ਕਿਉਂ ਇੱਕ ਡੇਢ ਸਾਲ ਤੋਂ ਇਸ ਸਕੂਲ ਨੂੰ ਅੱਖੋਂ ਪਰੋਖੇ ਕੀਤਾ ਗਿਆ ਹੈ।
ਸਰ, ਇੱਕ ਨਾਲ ਹੀ ਪਿੰਡ ਸਰ ਇੱਕ ਛੋਟਾ ਜਿਹਾ ਸਕੂਲ ਬਣਾਇਆ ਗਿਆ ਜਿਹਦੇ 'ਚ ਛੋਟੇ ਛੋਟੇ ਬੱਚੇ ਪੜ੍ਹਾਏ ਜਾ ਰਹੇ ਸਰ, ਉਹਦੇ ਬਾਰੇ ਸਰ ਕੋਈ ਤੁਹਾਨੂੰ ਕੋਈ ਕੰਪਲੇਂਟ ਆਈ ਸਰ ਕੋਈ?
ਕੰਪਲੇਂਟ ਪ੍ਰਾਪਤ ਹੋਈ ਆ, ਅ, ਉਹਦੇ ਉੱਪਰ ਜਿਹੜਾ ਵਾ ਲੈਟਰ ਭੇਜ ਕੇ ਸ਼ੋਕਾਜ਼ ਨੋਟਿਸ ਵੀ ਕਰਤਾ ਹੈ ਤੇ ਇਨਕੁਆਰੀ ਲਵਾਤੀ ਤੇ ਨੀਅਰ ਵੀ ਦੋ ਜਾਂ ਤਿੰਨ ਦਿਨ ਦੇ ਵਿੱਚ ਸਾਡੇ ਕੋਲ ਰਿਪੋਰਟ ਆ ਜਾਊਗੀ ਤੇ ਉਹਦੇ ਉੱਤੇ ਜਿਹੜੀ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।
ਸਰ, ਡੇਢ ਸਾਲ ਤੋਂ
ਤੇ ਨਾਲ ਦੀ ਨਾਲ ਜਿਹੜੇ ਹੋਰ ਕੋਈ ਜ਼ਿਲ੍ਹੇ ਦੇ ਵਿੱਚ ਇਸ ਤਰੀਕੇ ਦੇ ਅ, ਸਕੂਲ ਹੈਗੇ ਆ, ਉਹ ਵੀ ਬਲਾਕ ਦਫ਼ਤਰ ਵਾਲੇ ਜਿਹੜੇ ਆ ਉਹ ਪਤਾ ਕਰਨਗੇ ਤੇ ਉਹਦੇ ਉੱਪਰ ਜਿਹੜਾ ਉਹ ਇਨਕੁਆਰੀ ਕਰਨਗੇ, ਸਖਤ ਐਕਸ਼ਨ ਵੀ ਲੈਣਗੇ।
ਜਿਸ ਤਰ੍ਹਾਂ ਸਰ ਉਹ ਬੀਬੀ ਕਹਿ ਰਹੀ ਵੀ ਮੈਂ ਸਿਰਫ ਟਿਊਸ਼ਨ ਸੈਂਟਰ ਪੜ੍ਹਾਉਂਦੀ ਹੈ।
ਕਿਸੇ ਦੇ ਕਹਿਣ ਨਾਲ ਕੁਝ ਨਹੀਂ ਹੋਣਾ। ਇਹ ਸਾਡੀ ਇਨਕੁਆਇਰੀ ਰਿਪੋਰਟ ਦੇ ਵਿੱਚ ਸਪਸ਼ਟ ਹੋ ਜਾਏਗਾ ਤੇ ਜੇ ਸਪਸ਼ਟ ਹੋ ਗਿਆ ਤੇ ਉਹਦੀ ਜਿਹੜਾ ਵਾ ਉਹ ਉੱਤੇ ਜਿਹੜੀ ਕਾਰਵਾਈ ਵੀ ਜਿਹੜੀ ਬਣਦੀ ਕੀਤੀ ਜਾਊਗੀ।
ਸਕੂਲ ਹੀ ਸਰ ਬੰਦ ਹੋਵੇਗਾ ਜਾਂ ਉਹਨਾਂ ਤੇ?
ਉੱਥੇ ਕਾਰਵਾਈ ਕੱਲੇ ਸਕੂਲ ਬੰਦ ਹੋਣ ਦੀ ਗੱਲ ਨਹੀਂ ਗੀ। ਉਹਨਾਂ ਨੇ ਅਹ, ਜਿਹੜਾ ਨਜਾਇਜ਼ ਤੌਰ ਤੇ, ਗੈਰ ਕਾਨੂੰਨੀ ਤੌਰ ਤੇ ਜਿਹੜਾ ਵਾ ਬੱਚਿਆਂ ਦੇ ਭਵਿੱਖ ਨਾਲ ਖਿਲਵਾੜ ਕਰ ਰਹੇ, ਉਹਦੇ ਉੱਪਰ ਵੀ ਜਿਹੜੀ ਪੂਰੀ ਕੰਪਲੀਟ ਗੱਲ ਜੀ ਉਹ ਉਹ ਬ- ਜੋ ਹੋਊਗਾ ਉਹ ਕਾਰਵਾਈ ਕੀਤੀ ਜਾਊਗੀ,
ਕ੍ਰਿਮੀਨਲ ਕੇਸ ਵੀ।
ਠੀਕ
ਜਿਸ ਤਰੀਕੇ ਦੀ ਵੀ ਬਣਦੀ ਕਾਰਵਾਈ ਉਹ ਕੀਤੀ ਜਾਊ ਤੇ ਸਖਤ ਕੀਤੀ ਜਾਊਗੀ।
ਠੀਕ ਠੀਕ ਹੈ ਸਰ।
ਠੀਕ।